ਬੇਰੁਜ਼ਗਾਰੀ, ਜੇ ਸਾਡੇ ਇੱਥੇ ਲੋਕਾਂ ਨੂੰ ਨੌਕਰੀ ਮਿਲਦੀ ਹੋਵੇ, ਲੋਕਾਂ ਦਾ ਫਿਊਚਰ ਹੋਵੇ, ਤਾਂ ਬਾਹਰ ਕਿਉਂ ਜਾਈਏ ਅਸੀਂ? ਇਹ ਜਿਹੜਾ ਸਾਡਾ ਦੇਸ਼ ਹੈ, ਹਿੰਦੁਸਤਾਨ ਹੈ, ਸਾਡੇ ਜਾਣ ਦਾ ਮਕਸਦ ਸਭ ਦਾ ਇਹੀ ਹੈ। ਲੋਕਾਂ ਨੂੰ ਰੁਜ਼ਗਾਰ ਨਹੀਂ ਹੈ, ਲੁੱਟ ਖਸੁੱਟ ਹੈ। ਪੋਲੀਟੀਸ਼ਨ ਜਿਹੜੇ ਨੇ, ਤੁਹਾਨੂੰ ਪਤਾ ਹੀ ਹੈ ਕੀ ਕਰਦੇ ਨੇ। ਪੋਲੀਟੀਸ਼ਨ ਜਿਹੜੇ ਨੇ ਉਹ ਹੋਣੇ ਚਾਹੀਦੇ ਸਾਫ਼ ਸੁਥਰੇ। ਪੋਲੀਟੀਸ਼ਨ ਦਾ ਕੋਈ ਦੀਨ ਇਮਾਨ ਧਰਮ ਹੀ ਹੈ ਨਹੀਂਗਾ। ਇੱਕ ਆਮ ਵਿਅਕਤੀ ਦਾ ਤਾਂ ਦੀਨ, ਇਮਾਨ, ਧਰਮ, ਵਫਾਦਾਰੀ ਇੱਕ ਆਮ ਵਿਅਕਤੀ ਦੀ ਹੈ, ਪਰ ਜਿਹੜੇ ਪੋਲੀਟੀਸ਼ਨ ਨੇ ਉਹਨਾਂ ਦਾ ਹੈ ਹੀ ਨਹੀਂ, ਉਹਨਾਂ ਤੋਂ ਵਿਸ਼ਵਾਸ ਨਹੀਂ ਕਰ ਸਕਦੇ।
ਦਰਸ਼ਕਾਂ ਦਾ ਮੈਂ ਹਰਪਾਲ ਸਿੰਘ ਜਸ ਤੁਹਾਡਾ ਸਵਾਗਤ ਕਰਦਾ। ਹਰ ਸਾਲ ਦੀ ਤਰ੍ਹਾਂ ਇਸ ਸਾਲ ਹੀ ਖਾਨਪੁਰ ਢੱਡਾ ਵਿਖੇ ਬਹੁਤ ਸ਼ਾਨਦਾਰ ਟੂਰਨਾਮੈਂਟ ਹੋ ਰਿਹਾ ਹੈ। ਹੁਣ ਅਸੀਂ ਤੁਹਾਡੀ ਗੱਲਬਾਤ ਕਰਾਵਾਂਗੇ ਜੋਗਿੰਦਰ ਸਿੰਘ ਬਾਸੀ ਸਰ ਜੀ ਨਾਲ, ਉਹਨਾਂ ਦਾ ਇਸ ਟੂਰਨਾਮੈਂਟ ਬਾਰੇ ਕੀ ਕਹਿਣਾ ਹੈ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬੜੀ ਮਿਹਰਬਾਨੀ ਤੁਸੀਂ ਮੈਨੂੰ ਕਾਬਲ ਸਮਝਿਆ ਆਪਣੇ ਟੈਲੀਵਿਜ਼ਨ ਸ਼ੋਅ ਦੇ ਦੇਖ ਰਹੇ ਤੁਹਾਡੇ ਜਿਹੜੇ ਵਿਊਅਰ ਨੇ। ਔਰ ਅੱਜ ਮੈਨੂੰ ਬੜੀ ਖੁਸ਼ੀ ਹੈ ਕਿ ਤੁਹਾਡੇ ਇਸ ਪਿੰਡ ਦੇ ਵਿੱਚ ਮੈਂ ਪਹੁੰਚਾ, ਔਰ ਖਾਸ ਕਰਕੇ ਮੇਰਾ ਆਉਣ ਦਾ ਮਕਸਦ ਮੇਰਾ ਪਿੰਡ ਬਾਂਸੀ ਤੇ ਬਾਂਸੀ ਦੇ ਲਾਗੇ ਰੁੜਕਾ ਹੈ। ਰੁੜਕੇ ਦਾ ਪਰਿਵਾਰ ਜਿਹੜਾ ਹੈ ਇਹ ਇਸ ਮੇਲੇ ਦੀ ਰੌਣਕ ਨੂੰ ਵਧਾਉਂਦਾ ਹੈ ਕਿ ਬਾਬਾ ਰਿਖੀ ਮੰਦਰ ਜੀ ਦਾ ਅਸੀਂ ਸਤਿਕਾਰ ਕਰਦੇ ਹਾਂ, ਕਿਉਂਕਿ ਮੇਰੇ ਨਜ਼ਦੀਕੀ ਪਿੰਡ ਤੋਂ ਹੈ ਤੇ ਇਸ ਪਿੰਡ ਦੇ ਵਿੱਚ ਅਤੇ ਕੁਛ ਹੋਰ ਪਿੰਡਾਂ ਵਿੱਚ ਮੈਨੂੰ ਪਤਾ ਲੱਗਾ ਕਿ ਉਹਨਾਂ ਦੀ ਯਾਦ ਨੂੰ ਸਮਰਪਿਤ ਜਿਹੜੇ ਨੇ ਪ੍ਰੋਗਰਾਮ ਕਰਾਏ ਜਾਂਦੇ ਨੇ, ਜਿਹੜੇ ਕਿ ਪਿਛਲੇ ਕਈ ਸਾਲਾਂ ਤੋਂ ਨੇ। ਸੋ ਇਹ ਜਿਹੜਾ ਪਰਿਵਾਰ ਹੈ ਜਿਸ ਘਰ ਵਿੱਚ ਮੈਂ ਆਇਆ ਹੋਇਆ, ਇਹ ਲੰਬੇ ਸਮੇਂ ਤੋਂ ਮੈਨੂੰ ਜਾਣਦਾ, ਕਾਰੋਬਾਰ ਵਿੱਚ ਬੜਾ ਇਹਨਾਂ ਦਾ ਨਾਮ ਹੈ ਔਰ ਅੱਜ ਇਸ ਪਿੰਡ ਦੇ ਵਿੱਚ ਆਉਣ ਦਾ ਮੈਨੂੰ ਆਪਣੀ ਜ਼ਿੰਦਗੀ ਵਿੱਚ ਪਹਿਲਾ ਮੌਕਾ ਮਿਲਿਆ। ਸੋ ਖੇਡ ਮੇਲੇ, ਬਾਬਾ ਜੀ ਯਾਦ ਕਰਨਾ, ਕਿਸੇ ਵੀ ਧਰਮ ਦੇ ਵਿੱਚ ਕੋਈ ਵੀ ਵਿਅਕਤੀ ਹੈ ਅਸੀਂ ਉਹ ਸਤਿਕਾਰ ਕਰਨੇ, ਸਤਿਕਾਰ ਕਰਨਾ ਚਾਹੀਦਾ। ਜਿਹੜੇ ਬਾਹਰ ਬੈਠੇ ਦਰਸ਼ਕ ਨੇ, I don't know ਤੁਹਾਡੀ ਵੀਅਰਸ਼ਿਪ ਕਿੱਥੇ ਜਾਂਦੀ ਹੈ, ਮੈਂ ਉਹਨਾਂ ਨੂੰ ਬੇਨਤੀ ਕਰਨੀ ਚਾਹਾਂਗਾ ਪੰਜਾਬ ਦੇ ਵਿੱਚ ਵਸਦੇ ਲੋਕ ਚਾਹੇ ਹਿੰਦੂ ਨੇ, ਮੁਸਲਮਾਨ ਨੇ, ਸਿੱਖ ਨੇ, ਈਸਾਈ ਨੇ, ਸਾਰੇ ਨੇ, ਔਰ ਹਰ ਦਿਨ ਤਿਉਹਾਰ ਨੂੰ ਇਕੱਠੇ ਹੋ ਕੇ ਮਨਾਉਂਦੇ ਨੇ। ਜਿਵੇਂ ਇਸ ਪਿੰਡ ਦੇ ਵਿੱਚ ਮੰਦਰ ਹੈ ਔਰ ਮੰਦਰ ਦੇ ਵਿੱਚ ਸਿੱਖ ਪਰਿਵਾਰਾਂ ਨੇ ਜਾਣਾ, ਵੱਖ-ਵੱਖ ਧਰਮਾਂ ਦਾ ਜਾਣਾ, ਸਤਿਕਾਰ ਕਰਨਾ ਇੱਕ ਬਹੁਤ ਵੱਡੀ ਸਾਡੇ ਵਾਸਤੇ ਇਹ ਜ਼ਿੰਦਗੀ ਦੀ ਮੈਂ ਕਹਿ ਸਕਦਾ ਦੇਣ ਹੈ ਕਿ ਅਸੀਂ ਇੱਕ ਐਸੇ ਲੋਕ ਹਾਂ ਪੰਜਾਬ ਦੇ ਵਸਣ ਵਾਲੇ ਜੋ ਏਕਤਾ ਦੀ ਗੱਲ ਕਰਦੇ ਹਾਂ। ਸੋ ਮੈਂ ਇਹ ਵੀ ਚਾਹੂੰਗਾ ਕਿ ਬਾਹਰ ਬੈਠੇ ਲੋਕ ਵੀ ਏਕਤਾ ਦੀ ਗੱਲ ਕਰਨ ਤੇ ਪੰਜਾਬ ਨੂੰ ਇਕੱਠਾ ਰਹਿਣ ਦੇਣ। ਬੜੀ
ਹਾਂਜੀ ਸਰ, ਜਿੱਦਾਂ ਹੀ ਆਪਣਾ ਕੈਨੇਡਾ ਵਿੱਚ ਇੰਨਾ ਵਧੀਆ ਆਪਣਾ ਚੱਲਦਾ ਰੇਡੀਓ ਸ਼ੋਅ ਜੀ, ਤੁਸੀਂ ਪੰਜਾਬ ਦੀ ਧਰਤੀ ਨਾਲ ਜੁੜੇ ਹੋਏ ਹੋ, ਟੂਰਨਾਮੈਂਟ ਨੂੰ ਦੇਖਦੇ ਹੋਏ ਅੱਜ ਕਿੱਦਾਂ ਦਾ ਮਹਿਸੂਸ ਹੋਇਆ ਜੀ, ਟੂਰਨਾਮੈਂਟ ਦੇ ਪ੍ਰਬੰਧ ਕਿੱਦਾਂ ਦੇ ਲੱਗੇ?
ਬਹੁਤ ਅੱਛੇ ਪ੍ਰਬੰਧ ਹੈ ਔਰ ਮੈਂ ਜਦੋਂ ਦੱਸਿਆ ਕਿ ਖੇਡਾਂ ਹੋਣੀਆਂ ਬਹੁਤ ਜ਼ਰੂਰੀ ਆ। ਖੇਡਾਂ ਦਾ ਮਕਸਦ ਹੁੰਦਾ ਕਿ ਜਿਹੜੀ ਤੁਹਾਡੀ ਸਦਭਾਵਨਾ ਹੈ, ਤੁਹਾਡੀ ਮਿਲਵਰਤਨ ਭਾਵਨਾ, ਤੁਹਾਡੀ ਏਕਤਾ ਜਿਹੜੀ ਹੈ ਉਹ ਇੱਕ ਦੂਜੇ ਨਾਲ ਜੁੜੀ ਰਹਿੰਦੀ ਆ। ਖੇਡ ਦੇ ਮੈਦਾਨ ਵਿੱਚ ਜ਼ਰੂਰੀ ਨਹੀਂ ਕਿ ਤੁਸੀਂ ਜਿੱਤਣ ਲਈ ਆਉਂਦੇ ਹੋ, ਖੇਡ ਦੇ ਮੈਦਾਨ ਵਿੱਚ ਤੁਸੀਂ ਆਉਂਦੇ ਇੱਕ ਇੱਕ ਤੁਸੀਂ ਮਿਲਵਰਤਨ ਦੀ ਭਾਵਨਾ ਨੂੰ ਪੈਦਾ ਕਰਨਾ ਹੁੰਦਾ ਹੈ। ਜਿੱਤਣਾ ਹਾਰਨਾ ਜਿੱਤਣਾ ਹਾਰਨਾ ਵੱਖਰੀ ਗੱਲ ਹੈ। ਔਰ ਮੇਰਾ ਪੰਜਾਬ ਹੈ, ਪੰਜਾਬ ਵਸਦਾ ਰਹੇ ਔਰ ਪੰਜਾਬ ਦੀ ਖਾਤਰ ਤੁਸੀਂ ਕੋਸ਼ਿਸ਼ ਕਰੋ ਕਿ ਯਤਨ ਕਰੋ ਕਿ ਅਸੀਂ ਇੱਕ ਰਹੀਏ ਔਰ ਅਸੀਂ ਹਰ ਧਰਮ ਦਾ ਸਤਿਕਾਰ ਕਰੀਏ।
ਹਾਂਜੀ ਸਰ, ਲਾਸਟ ਵਿੱਚ ਜੇ ਆਪਾਂ ਅੱਜ ਕੱਲ੍ਹ ਪੰਜਾਬ ਦੇ ਯੂਥ ਦੀ ਗੱਲ ਕਰਦੇ ਹਾਂ, ਦਿਨੋਂ ਦਿਨ ਖੇਡਾਂ ਤੋਂ ਦੂਰ ਹੋ ਰਿਹਾ ਹੈ, ਨਸ਼ਿਆਂ ਦੇ ਵਾਗਡੋਲ ਵਿੱਚ ਇੰਨਾ ਉਲਝ ਗਿਆ ਹੈ, ਉਹਨਾਂ ਨੂੰ ਕੀ ਮੈਸੇਜ ਹੈ ਤੁਹਾਡਾ?
ਮੇਰਾ ਮੈਸੇਜ ਉਹਨਾਂ ਨੂੰ ਤਾਂ ਘੱਟ ਹੈ, ਪਰ ਜਿਹੜੇ ਇੱਥੋਂ ਦੇ ਪੋਲੀਟੀਸ਼ੀਅਨ ਉਹਨਾਂ ਨੂੰ ਜ਼ਿਆਦਾ ਹੈ, ਉਹ ਰਿਸਪੌਂਸਿਬਲ ਨੇ ਅਤੇ ਬੱਚਿਆਂ ਦੇ ਮਾਂ ਬਾਪ ਰਿਸਪੌਂਸਿਬਲ ਨੇ। ਔਰ ਬੱਚਿਆਂ ਨੂੰ ਚਾਹੀਦਾ ਕਿ ਜਿਹੜੇ ਨਸ਼ੇ ਤੋਂ ਦੂਰ ਰਹਿਣ ਦੀ ਕੋਸ਼ਿਸ਼ ਕਰਨ। ਪਰ ਇੱਥੋਂ ਦਾ ਜਿਹੜਾ ਸਿਸਟਮ ਹੈ, ਹਰ ਦੇਸ਼ ਵਿੱਚ ਨਸ਼ਾ ਆ, ਪੰਜਾਬ ਵਿੱਚ ਇੰਨਾ ਨਸ਼ਾ ਨਹੀਂ ਹੈ ਜਿੰਨਾ ਕਿ ਤੁਸੀਂ ਸਮਝਦੇ ਹੋ। ਇਹ ਬਹੁਤ ਵੱਡੀ ਇੱਕ ਇੱਥੋਂ ਦੀ ਮੀਡੀਆ ਦੀ ਭੁੱਲ ਹੈ। I'm sorry to say, true and fact ਹੈ। ਤੁਸੀਂ ਪੋਲੀਟੀਸ਼ੀਅਨ ਆਪੋਜੀਸ਼ਨ ਵਿੱਚ ਆਣ ਕੇ ਕਹਿੰਦੇ ਜੀ ਬਹੁਤ ਨਸ਼ਾ ਜੀ, ਪਾਰਟੀ ਕੁਛ ਨਹੀਂ ਕਰਦੀਆਂ। ਨਸ਼ਾ ਪੰਜਾਬ ਦੇ ਵਿੱਚ ਇੰਨਾ ਵਿਕਦਾ ਨਹੀਂ ਹੈ, ਨਸ਼ਾ ਪੰਜਾਬ ਦੇ ਵਿੱਚ ਇੰਨਾ ਖਾਧਾ ਨਹੀਂ ਜਾਂਦਾ ਜਿੰਨਾ ਬਾਹਰਲੇ ਦੇਸ਼ਾਂ ਦੇ ਵਿੱਚ ਜਾ ਕੇ ਖਾਂਦੇ ਲੋਕ ਅਤੇ ਜਿੰਨੇ ਓਵਰਡੋਜ਼ ਹੋ ਕੇ ਬੱਚਿਆਂ ਦੀ ਮੌਤਾਂ ਹੁੰਦੀਆਂ ਨੇ। ਪੰਦਰਾਂ ਤੋਂ ਵੀਹ ਬੋਡੀਜ਼ ਪੰਜਾਬ ਨੂੰ ਕੈਨੇਡਾ ਤੋਂ ਆਉਂਦੀਆਂ ਨੇ ਹਰੇਕ ਮਹੀਨੇ, ਜਿਹੜੇ ਬੱਚੇ ਇੰਡੀਆ ਤੋਂ ਕੈਨੇਡਾ ਪੜ੍ਹਨ ਗਏ ਹੋਏ ਨੇ। ਪੰਦਰਾਂ ਵੀਹ ਬੋਡੀਜ਼ ਦਾ ਖਰਚਾ ਹਿੰਦੁਸਤਾਨ ਗੌਰਮੈਂਟ ਪੇ ਕਰਦੀ ਆ। ਓਵਰਡੋਜ਼ ਦੇ ਨਾਲ ਬੱਚਿਆਂ ਨੂੰ ਮਾਰਨਾ ਨਸ਼ੇ ਦੇ ਇਹ ਸੰਕੇਤ ਨੇ। ਉੱਥੇ ਜਾ ਕੇ ਨਸ਼ਾ ਵੀ ਜਿਹੜਾ ਇਹ ਬੱਚੇ ਕਰਦੇ ਨੇ, ਲੜਾਈਆਂ ਕਰਦੇ ਨੇ। ਬਹੁਤ ਸਾਰੇ ਬੱਚੇ ਨੇ ਜਿਹੜੇ ਪੜ੍ਹਨ ਗਏ ਨੇ, ਪੜ੍ਹਦੇ ਵੀ ਨੇ, ਇਹ ਸਾਰੇ ਬੱਚੇ ਨਹੀਂ ਹੈ। ਪਰ ਮੈਂ ਇਹ ਵੀ ਮਾਂ ਬਾਪ ਨੂੰ ਬੇਨਤੀ ਕਰਨੀ ਚਾਹਾਂਗਾ ਕਿ ਆਪਣੇ ਬੱਚਿਆਂ ਨੂੰ ਤੁਸੀਂ ਛੋਟੀ ਉਮਰ ਦੇ ਵਿੱਚ ਪਹਿਲਾਂ ਪੜ੍ਹਾਓ ਲਿਖਾਓ, ਉਸ ਤੋਂ ਬਾਅਦ ਉਹਨਾਂ ਨੂੰ ਭੇਜੋ ਔਰ ਜਲਦੀ ਨਾ ਕਰੋ। ਬੱਚਿਆਂ ਨੂੰ ਅਠਾਰਾਂ ਸਾਲ ਦੀ ਉਮਰ ਦੇ ਵਿੱਚ ਹੀ ਭੇਜ ਦਿਓ ਬਾਹਰ ਅਤੇ ਪੈਸੇ ਲਾ ਕੇ। ਉਸ ਤੋਂ ਬਾਅਦ ਬੱਚੇ ਜਿਹੜੇ ਨੇ ਆਪਣੀ ਜ਼ਿੰਦਗੀ ਦਾ ਆਪ ਫੈਸਲਾ ਲੈਣ ਲੱਗ ਪੈਂਦੇ ਨੇ। ਬੱਚੇ ਤਾਂ ਬੱਚੇ ਨੇ ਨਾ, ਔਰ ਬੱਚੇ ਜਿਹੜੇ ਨੇ ਰਾਈਟ ਫੈਸਲਾ ਕੇ ਨਹੀਂ ਲੈ ਸਕਦੇ ਕਈ ਵਾਰੀ। ਸੋ ਅੱਜ ਇਸ ਪਿੰਡ ਵਿੱਚ ਆਇਆ, ਬਾਬਾ ਜੀ ਦੇ ਮੰਦਿਰ ਦੇ ਮੈਂ ਦਰਸ਼ਨ ਕਰਨ ਆਇਆ। ਮੈਨੂੰ ਚੰਗਾ ਲੱਗਦਾ ਜਦੋਂ ਮੈਂ ਕਿਸੇ ਵੀ ਧਰਮ ਦੇ ਵਿੱਚ ਜਾ ਕੇ ਸਤਿਕਾਰ, ਭਾਵੇਂ ਮੈਂ ਸਿੱਖ ਧਰਮ ਦੇ ਨਾਲ ਸੰਬੰਧਿਤ ਹਾਂ, ਪਰ ਮੈਂ ਦੂਜੇ ਧਰਮ ਦਾ ਸਤਿਕਾਰ ਕਰਦਾ ਅਤੇ ਉਹ ਮੇਰਾ ਹਰ ਵਿਅਕਤੀ ਸਿਰ ਦਾ ਤਾਜ ਹੈ। ਬੜੀ ਮਿਹਰਬਾਨੀ, ਪੰਜਾਬ ਵਸਦਾ ਰਹੇ।
ਹਾਂਜੀ ਸਰ, ਲਾਸਟ ਵਿੱਚ ਜਿੱਦਾਂ ਹੀ ਅੱਜ ਕੱਲ੍ਹ ਪੰਜਾਬ ਦੇ ਹਾਲਾਤ ਦੇਖ ਰਹੇ ਹੋ ਤੁਸੀਂ, ਬਾਹਰ ਦੀ ਦੌੜ ਲੱਗੀ ਹੋਈ ਹੈ, ਉਸ ਦਾ ਮੁੱਖ ਕਾਰਨ ਕੀ ਲੱਭ ਰਹੇ ਹੋ ਤੁਸੀਂ ਜਿੱਦਾਂ?
ਕਾਰਨ ਬੇਰੁਜ਼ਗਾਰੀ। ਜੇ ਸਾਡੇ ਇੱਥੇ ਲੋਕਾਂ ਨੂੰ ਨੌਕਰੀ ਮਿਲਦੀ ਹੋਵੇ, ਲੋਕਾਂ ਦਾ ਫਿਊਚਰ ਹੋਵੇ, ਤਾਂ ਬਾਹਰ ਕਿਉਂ ਜਾਈਏ ਅਸੀਂ? ਇਹ ਜਿਹੜਾ ਸਾਡਾ ਦੇਸ਼ ਹੈ, ਹਿੰਦੁਸਤਾਨ ਹੈ, ਸਾਡੇ ਜਾਣ ਦਾ ਮਕਸਦ ਸਭ ਦਾ ਇਹੀ ਹੈ ਕਿ ਇੱਥੇ ਲੋਕਾਂ ਨੂੰ ਰੁਜ਼ਗਾਰ ਨਹੀਂ ਹੈ, ਲੁੱਟ ਖਸੁੱਟ ਹੈ। ਪੋਲੀਟੀਸ਼ਨ ਜਿਹੜੇ ਨੇ ਤੁਹਾਨੂੰ ਪਤਾ ਹੀ ਕੀ ਕਰਦੇ ਨੇ। ਪੋਲੀਟੀਸ਼ਨ ਜਿਹੜੇ ਨੇ ਉਹ ਹੋਣੇ ਚਾਹੀਦੇ ਸਾਫ਼ ਸੁਥਰੇ। ਪੋਲੀਟੀਸ਼ਨ ਦਾ ਕੋਈ ਦੀਨ ਇਮਾਨ ਧਰਮ ਹੀ ਹੈ ਨਹੀਂਗਾ। ਇੱਕ ਆਮ ਵਿਅਕਤੀ ਦਾ ਤਾਂ ਦੀਨ ਇਮਾਨ ਧਰਮ ਵਫਾਦਾਰੀ ਇੱਕ ਆਮ ਵਿਅਕਤੀ ਦੀ ਹੈ, ਪਰ ਜਿਹੜੇ ਪੋਲੀਟੀਸ਼ਨ ਨੇ ਉਹਨਾਂ ਦਾ ਹੈ ਹੀ ਨਹੀਂ, ਉਹਨਾਂ ਤੋਂ ਵਿਸ਼ਵਾਸ ਨਹੀਂ ਕਰ ਸਕਦੇ। I'm sorry to say this, fact ਹੈ। ਤੁਸੀਂ ਵੇਖ ਲਓ ਅੱਜ ਕੱਲ੍ਹ ਦੀਆਂ ਅਖਬਾਰਾਂ ਪੜ੍ਹ ਕੇ, ਮਿੰਟਾਂ ਵਿੱਚ ਤੁਹਾਨੂੰ ਖਬਰ ਮਿਲਦੀ ਹੈ ਕਿ ਆਹ ਵਿਅਕਤੀ ਛੱਡ ਕੇ ਪਾਰਟੀ ਦੂਜੀ ਚਲੇ ਗਿਆ, ਦੂਜੀ ਛੱਡ ਕੇ ਤੀਜੀ ਚਲੇ ਗਿਆ। ਸੋ what is the sense? ਜਿਹੜੇ ਵੋਟਰਸ ਨੇ, ਮੈਂ ਹੈਰਾਨ ਉਹਨਾਂ ਤੋਂ ਕਿ ਕਿਵੇਂ ਇਹਨਾਂ ਨੂੰ ਵੋਟ ਪਾਉਣਗੇ ਤੇ ਕਿਵੇਂ ਇਹਨਾਂ ਨੂੰ ਜਿਤਾਉਣਗੇ ਤੇ ਕਿਵੇਂ ਹਰਾਉਣਗੇ। ਜਿਹੜੇ ਇੱਕ ਪੋਲੀਟੀਸ਼ਨ ਚਾਲੀ ਚਾਲੀ ਪੰਤਾਲੀ ਪੰਤਾਲੀ ਲੱਖ ਰੁਪਈਆ ਲੈਂਦਾ, ਰਿਸ਼ਵਤ ਲੈ ਰਿਹਾ, ਉਹਦੀ ਖਬਰਾਂ ਛਪਦੀਆਂ ਆ, ਉਹ ਖਬਰਾਂ ਨੂੰ ਜਿਹੜਾ ਆ ਉਹ ਦਬਾਉਣ ਦੀ ਕੋਸ਼ਿਸ਼ ਕਰਦਾ ਹੈ, ਥ੍ਰੈਟ ਕਰਦਾ ਹੈ। Media is independent. ਮੈਂ ਬਤਾਲੀ ਸਾਲ ਤੋਂ ਟੈਲੀਵਿਜ਼ਨ, ਰੇਡੀਓ ਤੇ ਹਿੰਦੁਸਤਾਨ ਪੋਸਟ ਅਖਬਾਰ ਰਨ ਕਰ ਰਿਹਾ। I don't scared anyone. ਮੈਂ ਹਿੰਦੁਸਤਾਨ ਦੀ ਆਵਾਜ਼, ਹਿੰਦੁਸਤਾਨ ਦੀ ਆਵਾਜ਼ ਰਹਾਂਗਾ। ਪਰ ਪੋਲੀਟੀਸ਼ਨ ਜਿਹੜੇ ਕਰਪਟ ਨੇ, ਉਹਨਾਂ ਨੂੰ ਸਾਨੂੰ ਸਾਹਮਣੇ ਲਿਆਉਣਾ ਚਾਹੀਦਾ ਹੈ। ਔਰ ਮੈਂ ਇਹ ਮੀਡੀਆ ਤੋਂ ਇਹ ਮੰਗ ਕਰਦਾ ਕਿ ਆਉਣ ਵਾਲੇ ਸਮੇਂ ਵਿੱਚ ਭਾਵੇਂ ਤੁਸੀਂ ਹੋ, ਤੁਹਾਡੇ ਚੈਨਲ ਜਾਂ ਹੋਰ ਚੈਨਲ ਵੀ ਨੇ, ਕੋਸ਼ਿਸ਼ ਕਰਿਆ ਕਰੋ ਕਿ ਇਹਨਾਂ ਦੀਆਂ ਜੋ ਖਾਮੀਆਂ ਆ, ਨਾਕਾਮੀਆਂ ਆ ਔਰ ਇਹ ਜੋ ਕੁਛ ਪਬਲਿਕ ਦੇ ਨਾਲ ਵਾਅਦੇ ਕਰਦੇ, ਪੂਰੇ ਨਹੀਂ ਕਰਦੇ, ਉਹਨਾਂ ਨੂੰ ਸਾਹਮਣੇ ਪੇਸ਼ ਕਰਿਆ ਕਰੋ। ਇੱਥੋਂ ਮੀਡੀਆ ਜਿਹੜਾ ਸਾਹਮਣੇ ਪੁੱਛਦਾ ਨਹੀਂ, ਸਵਾਲ ਨਹੀਂ ਪੁੱਛਦਾ ਔਰ ਇਸ ਇਹਨਾਂ ਨੂੰ ਪੁੱਛਿਆ ਕਰੋ। ਆਮ not politician. ਸਾਡੀ ਜੌਬਸ ਦੋਸਤੀ ਪਬਲਿਕ ਨਾਲ ਹੈ, ਸਾਡੀ ਦੋਸਤੀ ਜਿਹੜੀ ਹੈ ਉਹ ਪੋਲੀਟੀਸ਼ਨ ਦੇ ਨਾਲ ਨਹੀਂ ਹੈ। ਮੀਡੀਆ ਨੂੰ ਸਮਝਣਾ ਚਾਹੀਦਾ ਆ, ਅਸੀਂ ਪੋਲੀਟੀਸ਼ਨ ਦੀ ਆਵਾਜ਼ ਨਹੀਂ ਹੈ, ਅਸੀਂ ਪੋਲੀਟੀਸ਼ਨ ਚਮਚੇ ਨਹੀਂ ਹੈ, ਅਸੀਂ ਪੋਲੀਟੀਸ਼ਨ ਦੇ ਨੌਕਰ ਨਹੀਂ ਹੈ। ਅਸੀਂ ਪੋਲੀਟੀਸ਼ਨ ਨੂੰ ਦੇਖਿਆ ਜਾਵੇ ਕਿ ਇੰਟਰੋਗੇਟ ਕਰਨਾ ਹੈ, ਇਨਵੈਸਟੀਗੇਟ ਕਰਨਾ ਹੈ, ਇਹ ਪੋਲੀਟੀਸ਼ਨ ਕਰਦਾ ਕੀ ਹੈ। ਪਬਲਿਕ ਦੀ ਆਵਾਜ਼ ਜਿਹੜੀ ਹੈ ਪੋਲੀਟੀਸ਼ਨ ਹੈ, ਤਾਂ ਅਸੀਂ ਪਬਲਿਕ ਦੀ ਆਵਾਜ਼ ਹਾਂ। ਸਾਡਾ ਫਰਜ਼ ਬਣਦਾ, ਇਸ ਫਰਜ਼ ਤੁਸੀਂ ਕੁਤਾਹੀ ਕਰਦੇ ਹੋ। ਜੇ ਮੀਡੀਆ ਇੰਨਾ ਸਟਰੋਂਗ ਹੋਵੇ ਤਾਂ ਇਹ ਲੋਕ ਕਰਪਸ਼ਨ ਨਹੀਂ ਕਰ ਸਕਦੇ। ਪਰ ਸਵਾਲ ਤੇ ਇਹ ਪੈਦਾ ਹੁੰਦਾ, ਮੀਡੀਆ ਇੱਥੇ ਖੁਦ ਆਪ ਪੈਸੇ ਲੈ ਕੇ ਖਬਰਾਂ ਲਾਉਂਦਾ। I'm sorry to say that. ਬੜੀ।